ਮੈਂ ਮੁੱਖ ਮੰਤਰੀ ਵੱਲੋਂ ਸ਼ੁਰੂ ਕੀਤੀ ਗਈ ਸਕੀਮ ਮੁੱਖ ਮੰਤਰੀ ਹੈਲਥ ਯੋਜਨਾ, ਜਿਸ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਕਹਿੰਦੇ ਆ, ਤੇ ਉਹਦੇ ਬਾਰੇ ਮੈਂ ਗੱਲ ਕਰਨਾ ਚਾਹੁੰਦੀ ਆ ਕਿ ਦੇਖੋ, ਇਹਨਾਂ ਨੇ ਯੋਜਨਾ ਸ਼ੁਰੂ ਕਰ ਲਈ ਹੈ, ਤਾਂ ਉਹਦੇ ਤੇ ਇਹ ਮੁੱਦਾ ਮੇਰਾ ਇਹ ਹੈਗਾ ਕਿ ਦੇਖੋ, ਇੱਕ ਇੱਕ ਤਾਂ ਕੰਸੈਪਟ ਹੈਗਾ ਕਿ ਉਹ ਲਾਗੂ ਕਿਵੇਂ ਹੋਊਗੀ, ਕਿੱਥੋਂ ਪੈਸੇ ਆਉਣਗੇ, ਕੀ ਹੋਊਗਾ, ਕਿਉਂਕਿ ਅੰਸ਼ੁਮਨ ਯੋਜਨਾ ਜਿਹੜੀ ਪਹਿਲਾਂ ਹੀ ਚੱਲ ਰਹੀ ਹੈਗੀ ਹੈ ਸੈਂਟਰ ਦੀ, ਠੀਕ ਹੈ, ਅੰਸ਼ੁਮਨ ਕਾਰਡ ਲੋਕਾਂ ਦੇ ਬਣੇ ਹੋਏ ਆ, ਤਾਂ ਉਹਦੇ ਵਿੱਚ ਇਹ ਹੈਗਾ ਕਿ ਪੰਜ ਲੱਖ ਦਾ ਇਲਾਜ ਹੈਗਾ, ਤੇ ਨਾਲ ਜਿਹੜਾ ਇਹਨਾਂ ਨੇ ਜੋੜਿਆ ਕਿ ਪਹਿਲਾਂ ਪੰਜ ਲੱਖ ਦਾ ਉਹ ਵਰਤਿਆ ਜਾਊਗਾ, ਉਸ ਤੋਂ ਬਾਅਦ ਜਿਹੜੀ ਅਸੀਂ ਦਸ ਲੱਖ ਦੀ ਯੋਜਨਾ ਲੈ ਕੇ ਆਏ ਹਾਂ ਉਸ ਦਾ ਖਰਚਾ ਉਹ ਉਸ ਤੋਂ ਬਾਅਦ ਚ ਸ਼ੁਰੂ ਹੋਊਗਾ। ਜਿਹੜਾ ਇਹਨਾਂ ਨੇ ਇੰਸ਼ੋਰੈਂਸ ਕੰਪਨੀ ਨਾਲ ਡੀਲ ਕੀਤੀ ਹੈ, ਉਹਦਾ ਪ੍ਰੀਮੀਅਮ ਜਿਹੜਾ ਉਹ ਸਿਰਫ ਇੱਕ ਲੱਖ ਰੁਪਏ ਦਾ ਇਹਨਾਂ ਨੇ ਭਰਿਆ। ਸੋ ਇੱਕ ਬਹੁਤ ਅਲੱਗ ਤੋਂ ਇੱਕ ਮੁੱਦਾ ਇਸ਼ੂ ਹੈ ਕਿ ਉਹ ਕਿੱਦਾਂ ਇਹਨਾਂ ਨੇ ਡੀਲ ਕਰਨਾ, ਕੀ ਹੋਣਾ, ਉਹ ਜਦੋਂ ਇਹ ਲਾਗੂ ਹੋਊ, ਸਾਹਮਣੇ ਆਊਗਾ, ਉਹ ਬਾਅਦ ਦੀ ਗੱਲ ਹੈ। ਪਰ ਜਿਹੜਾ ਇਸ ਵੇਲੇ ਲਾਗੂ ਕਰਕੇ ਇਹਨਾਂ ਨੇ ਲੋਕਾਂ ਨਾਲ ਜਿਹੜਾ ਮਖੌਲ ਕੀਤਾ ਕਿ ਦੇਖੋ, ਤੁਸੀਂ ਇਹ ਕਹਿੰਦੇ ਕਿ ਤੁਹਾਡਾ ਕਾਰਡ ਤਾਂ ਬਣੂਗਾ ਕਿ ਤੁਸੀਂ ਪਹਿਲਾਂ ਪਿੰਡ ਦੇ ਵਿੱਚੋਂ ਜਿਹੜਾ ਸਾਡਾ ਯੂਥ ਵਲੰਟੀਅਰ ਹੈ ਉਹ ਤੁਹਾਨੂੰ ਇੱਕ ਸਲਿੱਪ ਦੇਊਗਾ, ਫਿਰ ਤੁਸੀਂ ਜਾ ਕੇ ਉਹ ਹੈਲਥ ਜਿਹੜਾ ਹਸਪੀਟਲ ਆ ਜਿੱਥੇ ਬਣਦਾ, ਤੁਸੀਂ ਉੱਥੇ ਜਾ ਕੇ ਉਹਨੂੰ ਜਮ੍ਹਾਂ ਕਰਾਓਗੇ ਤਾਂ ਤੁਹਾਡਾ ਜਿਹੜਾ ਉਹ ਕਾਰਡ ਬਣੂਗਾ। ਦੇਖੋ, ਇਹ ਸਰਕਾਰੀ ਯੋਜਨਾ ਹੈ ਕਿ ਆਮ ਆਦਮੀ ਪਾਰਟੀ ਦੀ ਯੋਜਨਾ ਹੈ, ਇਹਦੇ 'ਚ ਫਰਕ ਹੋਣਾ ਚਾਹੀਦਾ ਕਿ ਸਿੱਧਾ ਜਿੱਥੇ ਕਾਰਡ ਬਣਦੇ ਆ, ਹੁਣ ਜਿਵੇਂ ਅੰਸ਼ੁਮਨ ਕਾਰਡ ਬਣਿਆ, ਫਿਰ ਸੈਂਟਰ ਸਰਕਾਰ ਤਾਂ ਕਹੂਗੀ ਕਿ ਬੀਜੇਪੀ ਦਾ ਬੰਦਾ ਫੜੋ, ਫਿਰ ਉਹਦੇ ਕੋਲੋਂ ਤੁਸੀਂ ਸਲਿੱਪ ਲਓ, ਫਿਰ ਤੁਹਾਨੂੰ ਜਿਹੜਾ ਹੈਗਾ ਤੁਸੀਂ ਉੱਥੇ ਸਲਿੱਪ ਜਾ ਕੇ ਦਿਓਗੇ ਤਾਂ ਤੁਹਾਡਾ ਕਾਰਡ ਬਣੂਗਾ। ਇਹ ਤਾਂ ਗਲਤ ਗੱਲ ਹੈ। ਜੇ ਸਰਕਾਰ ਦੀ ਯੋਜਨਾ ਹੈਗੀ ਆ ਤਾਂ ਤੁਸੀਂ ਸਿੱਧਾ ਜਿੱਥੇ ਵੀ ਕਾਰਡ ਬਣ ਰਿਹਾ ਉੱਥੇ ਲੋਕ ਲੋਕ ਜਾਣ ਆਪਦਾ ਕਾਰਡ ਬਣਾਉਣੇ ਦਾ ਮਤਲਬ ਤਾਂ ਇਹ ਹੈਗਾ ਵੀ ਤੁਸੀਂ ਹਰ ਇੱਕ ਬੰਦੇ ਨੂੰ ਆਪਦੇ ਵਲੰਟੀਅਰ ਦੇ ਕੋਲ ਭੇਜ ਕੇ ਉਹਨੂੰ ਆਪਦੇ ਥੱਲੇ ਲਾਉਣਾ ਚਾਹੁੰਦੇ ਹੋ ਵੀ ਸਾਡੇ ਵਲੰਟੀਅਰ ਜਿਹੜੇ ਆਮ ਆਦਮੀ ਪਾਰਟੀ ਦੇ ਹੈਗੇ ਆ ਯੂਥ ਵਲੰਟੀਅਰ, ਤਾਂ ਉਹਦੇ ਘਰ ਦੇ ਸਾਹਮਣੇ ਜਾ ਕੇ ਲਾਈਨ ਲਾਉਣ, ਫਿਰ ਉਹਦੇ ਕੋਲੇ ਗਿੜਗੜਾਉਣ ਵੀ ਸਾਨੂੰ ਸਲਿੱਪ ਦੇ ਦੇ, ਫਿਰ ਉਹ ਉਹਦਾ ਕਾਰਡ ਬਣੇ। ਸੋ ਇਹ ਬਹੁਤ ਘਟੀਆ ਰਾਜਨੀਤੀ ਹੈ ਇਹਨਾਂ ਦੀ ਜਿਹੜੀ ਇਹ ਕਰ ਰਹੇ ਹੈਗੇ ਆ। ਇਹ ਨਹੀਂ ਹੋਣੀ ਚਾਹੀਦੀ ਕਿ ਸਰਕਾਰੀ ਪੈਸਾ, ਲੋਕਾਂ ਨੇ ਟੈਕਸ ਭਰਿਆ, ਸਰਕਾਰ ਚੁਣੀ ਹੈ, ਸਰਕਾਰ ਨੂੰ ਟੈਕਸ ਦੇ ਰਹੇ ਆ, ਤੇ ਸਰਕਾਰ ਦੀ ਜ਼ਿੰਮੇਵਾਰੀ ਹੈ ਜਿਹੜੀ ਉਹਨਾਂ ਨੇ ਜਿਹੜੀ ਵੀ ਉਹਨਾਂ ਨੇ ਯੋਜਨਾ ਲਿਆਂਦੀ ਹੈ, ਇਹ ਫੇਲ ਹੋਊਗੀ, ਪਾਸ ਹੋਊਗੀ, ਇਹ ਅਲੱਗ ਇਸ਼ੂ ਹੈ, ਪਰ ਲੋਕਾਂ ਨੂੰ ਤੁਸੀਂ, ਪੰਜਾਬ ਦੇ ਲੋਕਾਂ ਨੂੰ ਤੁਸੀਂ ਇਹ ਨਹੀਂ ਹੈਗਾ ਕਿ ਤੁਹਾਡੇ ਥੱਲੇ ਲੱਗਣ ਉਹ, ਤੁਹਾਡੇ ਕੋਲੋਂ ਤੁਹਾਡੇ ਯੂਥ ਵਲੰਟੀਅਰ ਦੇ ਘਰੇ ਜਾਣ, ਫਿਰ ਉੱਥੋਂ ਸਲਿੱਪ ਲੈਣ, ਫਿਰ ਉਹ ਹਸਪੀਟਲ ਜਾਣ। ਤੁਹਾਡੀ ਇੱਕ ਪਰਚੀ ਹੋ ਗਈ ਇਹ ਤਾਂ, ਜਿਵੇਂ ਜਿਵੇਂ ਵੋਟਾਂ ਵੇਲੇ ਲੋਕ ਦਿੰਦੇ ਹੁੰਦੇ ਪਰਚੀ ਵੀ ਆਹ ਰਾਸ਼ਨ ਲੈ ਲਈ ਫਲਾਣੇ ਥਾਂ ਤੇ ਜਾ ਕੇ ਮੇਰੀ ਪਰਚੀ ਲੈ ਲਾ ਤੇ ਸਾਨੂੰ ਵੋਟ ਪਾ ਦੀ, ਇਹਦਾ ਮਤਲਬ ਤਾਂ ਇਹੀ ਹੋ ਗਿਆ ਨਾ। ਪਹਿਲਾਂ ਜਿਵੇਂ ਤੁਸੀਂ ਬੀਬੀਆਂ ਦੇ ਉਹ ਰਜਿਸਟ੍ਰੇਸ਼ਨ ਫਾਰਮ ਜੇ ਭਰੇ ਸੀਗੇ ਕਿ ਅਸੀਂ ਤੁਹਾਡੇ ਫਾਰਮ ਭਰਦੇ ਹਾਂ, ਜਿਹੜੀ ਬੀਬੀ ਸਾਡੇ ਕੋਲੇ ਫਾਰਮ ਭਰੂਗੀ ਅਸੀਂ ਉਹ ਉਹਨੂੰ ਵੀ ਹਜ਼ਾਰ ਰੁਪਈਆ ਮਿਲੂਗਾ। ਸੋ ਇੱਦਾਂ ਦੇ ਫਰਾਡ ਤੁਸੀਂ ਲੋਕਾਂ ਦੇ ਨਾਲ ਕਰਦੇ ਹੋ, ਇਹ ਇਹ ਗਲਤ ਗੱਲਾਂ ਹੈਗੀਆਂ। ਮੈਂ ਇਹਦਾ ਵਿਰੋਧ ਕਰਦੀ ਹਾਂ। ਮੰਗ ਹੈਗੀ ਹੈ ਕਿ ਜੇ ਤੁਸੀਂ ਯੋਜਨਾ ਲੈ ਕੇ ਆਏ ਹੋ ਤਾਂ ਲੋਕਾਂ ਨੂੰ ਸਿੱਧਾ ਜਿੱਥੇ ਕਾਰਡ ਬਣਦੇ ਆ ਉੱਥੇ ਲੋਕ ਜਾਣ, ਉੱਥੇ ਉਹਨਾਂ ਦਾ ਕਾਰਡ ਬਣੇ ਤੇ ਉਹਨਾਂ ਨੂੰ ਜਿਹੜੀ ਸੁਵਿਧਾ ਮਿਲਣੀ ਚਾਹੀਦੀ ਹੈ।
ਆਮ ਆਦਮੀ ਪਾਰਟੀ ਦੀ ਸਰਕਾਰ ਦੇ ਚਾਰ ਸਾਲ ਬੀਤ ਜਾਣ ਦੇ ਬਾਅਦ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਯਾਦ ਆਇਆ ਤੇ ਸਟੇਜ ਤੇ ਉਹਨਾਂ ਨੇ ਐਲਾਨ ਕੀਤਾ ਕਿ ਜਿਹੜਾ ਦੋ ਹਜ਼ਾਰ ਬਾਈ ਦੇ ਅਨੇਕਾਂ ਚੋਣ ਵਾਅਦਿਆਂ ਚੋਂ ਇੱਕ ਸਭ ਤੋਂ ਵੱਡਾ ਚੋਣ ਵਾਅਦਾ ਜਿਹੜਾ ਸਾਡੀਆਂ ਮਾਤਾਵਾਂ ਭੈਣਾਂ ਨੂੰ ਇੱਕ ਹਜ਼ਾਰ ਰੁਪਈਆ ਦੇਣ ਦਾ ਸੀ, ਕਹਿੰਦੇ ਜੀ ਹੁਣ ਜਿਹੜਾ ਬਜਟ ਹੈ ਆਖਰੀ ਸਾਲ ਦੇ ਵਿੱਚ, ਕਿਉਂਕਿ ਸਰਕਾਰ ਆ ਗਈ ਹੈ, ਹੁਣ ਸਰਕਾਰ ਦੇ ਵਿੱਚ ਘਬਰਾਹਟ ਹੈ, ਕਹਿੰਦੇ ਜੀ ਬਜਟ ਦੇ ਵਿੱਚ ਇਹ ਹਜ਼ਾਰ ਰੁਪਏ ਦੀ ਜਿਹੜੀ ਤਫਤੀਸ਼ ਹੈ ਉਹ ਰੱਖੀ ਜਾਏਗੀ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਜੇ ਆਪਾਂ ਚਾਰ ਸਾਲ ਪਿਛਲੇ ਲਾ ਲਈਏ, ਇੱਕ ਸਾਲ ਅਗਲਾ ਲਾ ਲਈਏ, ਫਿਰ ਤਾਂ ਕੱਲੀ ਕੱਲੀ ਮਾਤਾ ਭੈਣ ਦਾ ਚਾਰ ਸਾਲਾਂ ਦਾ ਅੜਤਾਲੀ ਹਜ਼ਾਰ ਤੇ ਅਗਲੇ ਸਾਲ ਦਾ ਬਾਰਾਂ ਹਜ਼ਾਰ ਜੋੜ ਲਓ, ਸੱਠ ਹਜ਼ਾਰ ਪ੍ਰਤੀ ਮਹਿਲਾ ਬਣਦਾ। ਤਾਂ ਹੁਣ ਜਿਹੜਾ ਬਜਟ ਆਉਣਾ, ਇਹ ਬਜਟ ਦੇ ਵਿੱਚ ਸੱਠ ਹਜ਼ਾਰ ਰੁਪਈਆ ਇਹ ਕੱਲੀ ਕੱਲੀ ਮਾਤਾਵਾਂ ਭੈਣ ਦਾ ਰੱਖ ਕੇ ਉਹਦੇ ਹਿਸਾਬ ਨਾਲ ਬਜਟ ਬਣਾਇਆ ਜਾਏ, ਕਿਉਂਕਿ ਜੇ ਆਮ ਆਦਮੀ ਪਾਰਟੀ ਸੋਚਦੀ ਹੈ ਕਿ ਜੀ ਮਾਰਚ 'ਚ ਬਜਟ 'ਚ ਗੱਲ ਰੱਖ ਦਿਆਂਗੇ, ਮਈ ਜੂਨ ਤੋਂ ਦੇ ਦਿਆਂਗੇ, ਤੇ ਪੰਜ ਛੇ ਹਜ਼ਾਰ ਪੰਜ ਛੇ ਮਹੀਨੇ ਦੇਣਾ, ਪੰਜ ਛੇ ਹਜ਼ਾਰ ਦੇ ਕੇ ਖਹਿੜਾ ਨਹੀਂ ਛੁੱਟਣਾ। ਇਹ ਜਿਹੜੇ ਚੁਣਾਵੀ ਵਾਅਦੇ ਨੇ, ਕਿਉਂਕਿ ਇਹ ਵਾਲਾ ਜਿਹੜਾ ਵਾਅਦਾ ਸੀ ਇੱਕ ਹਜ਼ਾਰ ਰੁਪਈਏ ਦਾ, ਇਹਦਾ ਬਹੁਤ ਵੱਡਾ ਯੋਗਦਾਨ ਹੈ ਜਿਹੜੇ ਬਾਨਵੇਂ ਐਮਐਲਏ ਆਮ ਆਦਮੀ ਪਾਰਟੀ ਨੂੰ ਆਏ ਨੇ। ਤੇ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਇਸ ਗੱਲ ਉੱਤੇ ਪਹਿਰਾ ਦਿੱਤਾ ਕਿ ਲੋਕਾਂ ਨਾਲ ਕੋਈ ਵੀ ਵਾਅਦਾ ਕੀਤਾ ਜਾਵੇ ਉਹ ਪੂਰਾ ਹੋਣਾ ਚਾਹੀਦਾ। ਅਗਰ ਸ਼੍ਰੋਮਣੀ ਅਕਾਲੀ ਦਲ ਨੇ ਆਟਾ ਦਾਲ ਦੇਣ ਦੀ ਗੱਲ ਕੀਤੀ ਸੀ ਮਾਨ ਸਾਹਿਬ, ਤਾਂ ਪਹਿਲੀ ਕੈਬਨਿਟ ਮੀਟਿੰਗ 'ਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਤੇ ਅਕਾਲੀ ਦਲ ਦੀ ਸਰਕਾਰ ਨੇ ਉਹਨੂੰ ਪਾਸ ਕਰਤਾ ਸੀ। ਜੇ ਮੁਫਤ ਬਿਜਲੀ ਦੀ ਗੱਲ ਕੀਤੀ, ਉਹ ਵੀ ਪਹਿਲੀ ਕੈਬਨਿਟ ਮੀਟਿੰਗ 'ਚ ਕਰਤੀ ਸੀ। ਸੋ ਇਹ ਜਿਹੜੇ ਪੰਜਾਬੀਆਂ ਦੇ ਨਾਲ ਠੱਗੀ ਮਾਰਨ ਦਾ ਆਮ ਆਦਮੀ ਪਾਰਟੀ ਦਾ ਇੱਕ ਤਰੀਕਾ ਹੈ ਕਿ ਵਾਅਦਾ ਤਾਂ ਕੀਤਾ ਸੀ ਪੰਜ ਸਾਲ ਦਾ, ਦੇਣੇ ਸੀ ਸੱਠ ਹਜ਼ਾਰ ਰੁਪਏ, ਤੇ ਹੁਣ ਛੇ ਮਹੀਨੇ 'ਚ ਸਰਕਾਰ ਸੋਚਦੀ ਹੈ ਵੀ ਛੇ ਹਜ਼ਾਰ ਦੇ ਕੇ ਖਹਿੜਾ ਛੁਡਾ ਲਾਂਗੇ। ਇਹ ਸਾਡੀਆਂ ਮਾਤਾਵਾਂ ਦਾ, ਭੈਣਾਂ ਦਾ ਸਨਮਾਨ ਹੈ, ਉਹਨਾਂ ਦਾ ਹੱਕ ਹੈ ਤੇ ਹੱਕ ਪੂਰਾ ਮਿਲਣਾ ਚਾਹੀਦਾ। ਇਹ ਕੱਲਾ ਚੋਣਾਂ ਨੂੰ ਦੇਖ ਕੇ ਕਿ ਜੀ ਹੁਣ ਦੋ ਹਜ਼ਾਰ ਸਤਾਈ 'ਚ ਚੋਣਾਂ ਆ ਗਈਆਂ ਫਿਰ ਕੋਈ ਨਵਾਂ ਲਾਰਾ ਲਾ ਦਈਏ। ਪੰਜਾਬੀ ਆਮ ਆਦਮੀ ਪਾਰਟੀ ਦੀ ਜਿਹੜੀ ਕਹਿਣੀ ਹੈ, ਜਿਹੜੀ ਕਰਨੀ ਹੈ, ਉਹਨੂੰ ਬਹੁਤ ਚੰਗੇ ਤਰੀਕੇ ਸਮਝ ਚੁੱਕੇ ਨੇ। ਸੋ ਹੁਣ ਪੰਜਾਬੀਆਂ ਨੇ ਲਾਰਿਆਂ ਦੇ ਵਿੱਚ ਨਹੀਂ ਆਉਣਾ। ਹਾਂ, ਜਿਹੜੇ ਪਿਛਲੇ ਵਾਅਦੇ ਨੇ ਉਹ ਵਾਅਦਾ ਪੂਰਾ ਹੋਣਾ ਚਾਹੀਦਾ। ਜੇ ਵਾਅਦੇ ਪੂਰੇ ਨਾ ਹੋਏ ਤਾਂ ਫਿਰ ਦੋ ਹਜ਼ਾਰ ਸਤਾਈ ਦਾ ਹਿਸਾਬ ਇਹ ਪੰਜਾਬ ਦੀ ਜਨਤਾ ਨੇ ਲੈਣਾ, ਤੇ ਜਨਤਾ ਜਦੋਂ ਹਿਸਾਬ ਲੈਂਦੀ ਹੈ ਮਾਨ ਸਾਹਿਬ, ਫਿਰ ਵੱਡੇ ਵੱਡੇ ਭੱਜ ਜਾਂਦੇ।
ਲਖਵਿੰਦਰ ਸਿੰਘ ਲੱਖੀ, ਜ਼ਿਲ੍ਹਾ ਪ੍ਰਧਾਨ ਹੁਸ਼ਿਆਰਪੁਰ। ਆਪਾਂ ਨੂੰ ਅੱਜ ਆਪਾਂ ਦੇਖਿਆ ਹੀ ਜੋ ਕਿ ਸਰਦਾਰ ਭਗਵੰਤ ਮਾਨ, ਪੰਜਾਬ ਦੇ ਮੁੱਖ ਮੰਤਰੀ, ਜੋ ਕਿ ਅੱਜ ਪ੍ਰੈਸ ਕਾਨਫਰੰਸ ਕਰਕੇ ਇਹ ਕਹਿ ਰਿਹਾ ਹੈ ਕਿ ਜਿਹੜਾ ਆਹ ਬਜਟ ਸੈਸ਼ਨ ਹੈ, ਉਹਦੇ ਵਿੱਚ ਹਜ਼ਾਰ ਰੁਪਇਆ ਬੀਬੀਆਂ ਨੂੰ ਦਿੱਤਾ ਜਾਏਗਾ, ਵਾਅਦਾ ਪੂਰਾ ਕੀਤਾ ਜਾਏਗਾ। ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਚਾਰ ਸਾਲ ਪਹਿਲਾਂ ਜਿਹੜੇ ਸੈਸ਼ਨ ਇਹਨਾਂ ਨੇ ਲਾਏ ਨੇ, ਉਹਨਾਂ ਵਿੱਚ ਬੀਬੀਆਂ ਦਾ ਕਿਉਂ ਨਹੀਂ ਚੇਤਾ ਆਇਆ ਇਹਨਾਂ ਨੂੰ? ਹੁਣ ਇਲੈਕਸ਼ਨ ਸਿਰ ਤੇ ਆ ਗਈ ਏ, ਹੁਣ ਬੀਬੀਆਂ ਦਾ ਇਹਨਾਂ ਨੂੰ ਚੇਤਾ ਆ ਗਿਆ। ਫਿਰ ਬੀਬੀਆਂ ਨੂੰ ਇਹ ਗੁੰਮਰਾਹ ਕਰਨ ਵਾਸਤੇ ਇਹ ਡਰਾਮੇ ਕਰ ਰਿਹਾ, ਕਿਉਂਕਿ ਜਿੱਦਾਂ ਇਹਨਾਂ ਨੇ ਕੱਲ੍ਹ ਪਰਸੋਂ ਦਸ ਲੱਖ ਰੁਪਏ ਦਾ ਬੀਮਾ ਯੋਜਨਾ ਦਾ ਕਾਰਡ ਬਣਾਉਣ ਦੀ ਸ਼ੁਰੂ ਕੀਤੀ, ਉਹਦੇ ਵਿੱਚ ਵੀ ਸਿਰਫ ਬੀਬੀਆਂ ਦੇ ਜਾਂ ਪਰਿਵਾਰਾਂ ਦੇ ਮੋਬਾਈਲ ਨੰਬਰ ਜਿਹੜੇ ਨੇ ਉਹ ਲੈਣ ਦੀ ਖਾਤਰ, ਕਿਉਂਕਿ ਮੋਬਾਈਲ ਨੰਬਰ ਇਹਨਾਂ ਨੇ ਗਲਤ ਯੂਜ਼ ਕਰਨੇ ਨੇ। ਔਰ ਇਸ ਕਰਕੇ ਮੈਂ ਇਹ ਵੀ ਬੇਨਤੀ ਕਰਨਾ ਸਾਰੇ ਪੰਜਾਬ ਵਾਸੀਆਂ ਨੂੰ ਕਿ ਆਪਣਾ ਕੋਈ ਵੀ ਮੋਬਾਈਲ ਨੰਬਰ ਇਹਨਾਂ ਨੂੰ ਨਾ ਦਿਓ ਜੇ।
ਔਰ ਮੈਂ ਕਿਉਂਕਿ ਜਿਹੜੀ ਬੀਬੀਆਂ ਨੇ ਉਹ ਜਿਹੜੀਆਂ ਨੇ ਗੁੰਮਰਾਹ ਨਹੀਂ ਹੋਣਗੀਆਂ, ਕਿਉਂਕਿ ਅੱਗੇ ਉਹਨਾਂ ਨੇ ਇਹ ਗੁੰਮਰਾਹ ਹੋ ਕੇ ਦੇਖ ਲਿਆ ਹੈ। ਉਹ ਨਾ ਹੀ ਪੈਸਾ ਇਹਨਾਂ ਨੇ ਕੋਈ ਦੇਣਾ ਹੈ, ਔਰ ਜੇ ਦਿੱਤਾ ਵੀ ਆ ਦੋ ਤਿੰਨ ਮਹੀਨੇ ਦੇ ਕੇ ਫਿਰ ਵੋਟਾਂ ਬਟੋਰਨੀਆਂ ਨੇ। ਇਹਨਾਂ ਨੂੰ ਇਹ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਬੜੀ ਬਹੁਮਤ ਦੇ ਨਾਲ ਸਰਕਾਰ ਬਣਨ ਬਣਨ ਵਾਸਤੇ ਆ ਜਾ ਰਿਹਾ ਹੈ। ਸੋ ਇਸ ਕਰਕੇ ਇਹ ਇਹ ਜਿਹੜਾ ਇਸ ਵੇਲੇ ਜਿਹੜਾ ਕਿ ਇਹ ਡਰ ਪੈ ਗਿਆ ਇਹਨੂੰ ਮੁੱਖ ਮੰਤਰੀ ਨੂੰ ਕਿ ਮੈਂ ਕੋਈ ਨਾ ਕੋਈ ਡਰਾਮਾ ਕਰਕੇ ਇਹ ਨਾ ਕਿ ਆਪਣੇ ਸਰਕਾਰ ਬਣਾਵਾਂ। ਲੋਕ ਜਿਹੜੇ ਨੇ ਇਹਨੂੰ ਹੁਣ ਮੂੰਹ ਨਹੀਂ ਲਾਣਗੇ, ਇਹ ਜੋ ਮਰਜ਼ੀ ਡਰਾਮੇ ਕਰ ਲਵੇ, ਡਰਾਮੇ ਲੋਕਾਂ ਨੇ ਇਹਦੇ ਵੇਖ ਲਏ ਨੇ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਕਿ ਇਹਦੇ ਇਹਦੇ ਹੁਣ ਕਿਸੇ ਚੱਕਰ 'ਚ ਨਾ ਆਇਓ ਜੇ। ਬੀਬੀਆਂ ਸਾਡੀਆਂ ਬੜੀਆਂ ਦਲੇਰ ਨੇ, ਸ਼ੇਰਨੀਆਂ ਨੇ, ਔਰ ਉਹ ਇਸ ਕਰਕੇ ਗੁੰਮਰਾਹ ਨਹੀਂ ਬਣਨਗੀਆਂ। ਸੋ ਇਸ ਕਰਕੇ ਭਗਵੰਤ ਮਾਨ ਜੀ, ਤੁਸੀਂ ਜੋ ਮਰਜ਼ੀ ਕਰ ਲਵੋ, ਵੀਹ ਸੌ ਸਤਾਈ ਵਿੱਚ ਸਾਡੇ ਬਾਦਲ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣਨ ਜਾ ਰਹੇ ਨੇ ਔਰ ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਇਹ ਗੱਲ ਨੋਟ ਕਰ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।